ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ ਲੋਕਾ ਦੋਸਤੋ, ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਸਰਹਾਲੀ ਮੰਡ ਪਿੰਡ ਦੀ ਦੂਰੀ ਵੀ ਥੋੜੀ ਆ ਤੇ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ। ਅੱਜ ਇਸ ਫਾਰਮ ਤੋਂ, ਅੱਜ ਇਸ ਘਰੋਂ ਤੁਹਾਨੂੰ ਟੋਟਲ ਜਿਹੜੇ ਨਗ ਆਪਾਂ ਵੈਸੇ ਤੇਰਾਂ ਤੋਂ ਚੌਦਾਂ ਨਗ ਦਿਖਾਉਣੇ ਆ ਤੇ ਇਹ ਪਸ਼ੂ ਅੱਜ ਹੋਣੇ ਆ। ਤੋਕੜ ਗੱਭਣ ਨਗ ਮਿਲਣਗੇ ਤੁਹਾਨੂੰ, ਸੱਜਰ ਤਾਜੇ ਸੋਏ ਸੋਏ ਮਿਲਣਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਚੌਵੀ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਮਾਰਨਿੰਗ ਦੇ ਕੋਈ ਦਸ ਸਾਢੇ ਦਸ ਵਜੇ ਦਾ, ਠੀਕ ਹੈ ਜੀ। ਬਾਕੀ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਹੈ ਜੀ।
ਲਾ ਆਇਓ।
ਗੱਭਣ ਪਸ਼ੂ ਕਿਸੇ ਵੀਰ ਨੇ ਚੈੱਕ ਪਾਸ ਪਸ਼ੂ ਕਰਾਉਣਾ, ਠੀਕ ਹੈ ਜੀ, ਉਹ ਵੀ ਆਪਣੀ ਬਿਲਕੁਲ ਰਿਸਪੌਂਸਿਬਿਲਟੀ ਦੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ। ਬਾਕੀ ਪੁੱਛ ਲਵਾਂਗੇ ਆਪਾਂ ਸਤਨਾਮ ਵੀਰ ਦੇ ਨਾਲ, ਪੂਰੀ ਗੱਲਬਾਤ ਕਰਦੇ ਹਾਂ। ਆਜੋ, ਸਭ ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਸਭ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ ਠਾਕ। ਪ੍ਰਤਾਪ ਸਿੰਘ, ਕੀ ਹਾਲ ਚਾਲ ਨੇ ਹੁਣ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਸਿਹਤਾਂ?
ਰਾਜ ਸੰਧੂ ਡੇਅਰੀ ਫਾਰਮ ਵੱਲੋਂ
ਰਾਜੀ ਹੋ ਗਿਆ ਮਾੜਾ ਸੈੱਟ?
ਕਿਰਪਾ ਕਿਰਪਾ ਤੁਹਾਡੀ।
ਅੱਛਾ ਚਲ, ਹਾਂ ਠੀਕ ਆ।
ਹਾਂ, ਸ਼ੇਅਰ ਕਰਿਆ ਕਰੋ, ਤਕੜੇ ਹੋ ਕੇ। ਹਾਂ, ਮੇਰਾ ਬਾਬਾ ਬੁੱਢਾ ਸਾਹਿਬ ਜੀ।
ਅੱਛਾ ਸਤਨਾਮ ਵੀਰ, ਜਿੱਦਾਂ ਆਪਾਂ ਨਗ ਦੱਸੇ ਟੋਟਲ ਸੱਤ ਆਪਣੇ ਕੋਲ ਵਹਿੜਾਂ ਨੇ ਇੱਧਰ, ਤਿੰਨ ਸੂਈਆਂ ਨੇ ਤੇ ਚਾਰ ਤੋਕੜ ਗੱਭਣ ਲੈ ਜਾਂਦੀਆਂ।
ਹਾਂਜੀ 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 ਹਾਂਜੀ।
ਠੀਕ ਆ ਜੀ, ਚੈੱਕ ਚੁੱਕ ਪਾਸ ਏ?
ਟੋਕਰ ਗੱਬਲ ਦੀ ਡਿਮਾਂਡ ਵੀਰ ਜੀ ਜ਼ਿਆਦਾ, ਚਲੋ ਭੱਜ ਨੱਸ ਕੇ ਆਖੀ ਨਾਲ ਇੱਕ ਦੋ ਚਾਰ ਪੈ ਜਾਣ ਵਧੀਆ ਜੀ।
ਚੈੱਕ ਪਾਸ ਆ।
ਚੈੱਕ ਪਾਸ ਹੋਈਆਂ ਆਪਣੀਆਂ, ਤਸੱਲੀ ਵੀਡੀਓ ਬਣੀਆਂ, ਜੇ ਕਿਸੇ ਭੈਣ ਭਰਾ ਨੇ ਕਰਾਉਣੀਆਂ ਆਪਣੀਆਂ ਕਰਾ ਸਕਦਾ ਆ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਚੈੱਕ ਪਾਸ ਨੇ ਵਹਿੜਾ। ਅੱਗੋਂ ਮੇਰਾ ਭਰਾ ਕੋਈ ਵੀ ਤਸੱਲੀ ਆਪਦੀ ਕਰਨੀ ਕਰਾਉਣੀ ਚਾਹੁੰਦਾ ਤੇ ਮੋਸਟ welcome, ਆਪਣਾ ਸਾਈ ਬਿਆਨਾ ਕਰੋ, ਠੀਕ ਆ ਜੀ। ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ।
ਹਾਂਜੀ
ਤੇ ਵੈਸੇ ਵੀਡੀਓ ਬਣੀਆਂ ਪਈਆਂ ਨੇ ਚੈੱਕ ਪਾਸ ਦੀਆਂ, ਉਹਨਾਂ ਤੇ ਕਿਸੇ ਭਰਾ ਨੇ ਰਹਿਣਾ ਤੇ ਉਹ ਵੀ ਤੁਹਾਡੀ ਆਪਦੀ ਸਮਝਦਾਰੀ ਆ।
ਹਾਂਜੀ, ਜਿੱਦਾਂ ਕਿ ਇਹਦੀ ਸੰਤੁਸ਼ਟੀ ਹੋਈ ਉਦਾਂ ਕਰ ਲਿਆ ਜੀ।
ਬਸ ਬਸ। ਲੈ ਵੀ ਵੀਰ ਸਤਨਾਮ, ਸ਼ੁਰੂਆਤਾਂ ਇੱਧਰ ਕਰ ਲਈਏ। ਜਰਸੀ ਵਹਿੜਾਂ ਖਿਲਾਰੀਆਂ ਜੇ।
ਇੱਧਰੋਂ ਕਰ ਲਓ ਵੀਰ ਜੀ। ਹਾਂਜੀ, ਉਹ
ਜਰਸੀ ਦੋਸਤੋ ਬਰੀਡ ਦੇ ਵਿੱਚ ਵਹਿੜ ਇੱਕ ਤੁਹਾਨੂੰ ਦਿਖਾਉਣੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਇਹਦਾ ਸਤਨਾਮ ਸੂਆ ਅੱਜ ਕਿੰਨੇ ਕੁ ਦਿਨਾਂ ਦੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਦੂਜਾ
ਹਾਂਜੀ, ਮਗਰੇ ਦੇ ਬੱਚਾ ਸੂਈ ਨੂੰ ਹੋ ਗਏ ਤੇਰਾਂ ਚੌਦਾਂ ਦਿਨ।
ਤੇਰਾਂ ਚੌਦਾਂ ਦਿਨਾਂ ਦੀ।
ਹਾਂਜੀ, ਹੁਣ ਐਟ ਇਹਦੇ ਕੋਲ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਹੈ ਜੀ।
ਲਓ ਜੀ, ਆਹ ਦੇਖੋ, ਤੇਰਾਂ ਚੌਦਾਂ ਦਿਨਾਂ ਦੀ ਦੋਸਤੋ ਸੂਈ ਹੈ ਤੇ ਅਠਾਰਾਂ ਉੱਨੀ ਕਿਲੋ ਹਾਜ਼ਰ।
ਹਾਂਜੀ, ਮੌਕੇ ਦਾ ਵੀਰ ਜੀ ਦੋ ਟਾਈਮ ਤਿੰਨ ਟਾਈਮ ਆਪਣੇ ਭਰਾ ਵਿੱਚ ਚੋ ਕੇ ਦਿਆਂਗੇ।
ਲਓ ਵੀ ਆਹ ਕਰੋ ਚੈੱਕ, ਬਾਕੀ ਹਾਈਟ ਕੱਦ ਕਰੋ ਚੈੱਕ, ਫੇਸ ਵੇਖੋ, ਬਿਲਕੁਲ ਛੋਟੀ ਜਿਹੀ ਬੂਥੀ ਹੈ ਤੇ ਕੱਦ ਪੰਜਾਬ ਵਾਲੀ ਜਰਸੀ ਆ।
ਫੇਸ ਵਿਖਾ। ਹਾਂਜੀ, ਪੂਰੀ ਵੱਡੀ ਪੰਜਾਬ ਵਾਲੀ ਜਰਸੀ ਆ ਗਈ। ਹੌਲੀ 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 ਪੁੱਤ, ਹੌਲੀ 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 ਤਿਲਕਣ ਹੌਲੀ ਹੌਲੀ।
ਹੂੰ ਵੇਖੇ, ਕੋਈ ਨੀ ਕੋਈ ਨੀ, ਸੰਭਲ ਕੇ, ਬਿਲਕੁਲ ਕੋਈ ਨੀ, ਨਾਰਮਲ ਹੌਲੀ ਤੋਰਿਆ ਜੀ।
ਆਹ ਕਿੱਦਾਂ ਕਿੱਦਾਂ ਨੜਾ ਨੜਾ ਆ ਵੇਖੋ, ਨਾੜਾ ਵੇਖੋ ਵੀਰ ਜੀ ਕਿੰਨੀਆਂ ਚੱਡੇ ਤੇ।
ਲਓ ਵੀ ਦੋਸਤੋ, ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ। ਆਹ ਦੇਖੋ
ਇਹ ਠੰਡੀ ਧੀਰੀ ਬਹੁਤ ਜ਼ਿਆਦੀ ਜੀ।
ਹਵਾਨਾ ਚੱਡਾ ਦੇਖੋ, ਪੂਰਾ ਨਾੜਾਂ ਨਾਲ ਜਿਹੜਾ ਦੋਸਤੋ ਹਵਾਨਾ ਚੱਡਾ ਭਰਿਆ ਪਿਆ ਤੇ ਅਠਾਰਾਂ ਉੱਨੀ ਕਿਲੋ ਦੁੱਧ, ਵੱਡਾ ਕੱਦ ਕਾਠ ਤੇ ਰੰਗ ਬਹੁਤ ਸੋਹਣਾ, ਜਿੱਦਾਂ ਇੱਕ ਆਪਾਂ ਦੇਖਦੇ ਹਾਂ ਬਦਾਮੀ ਰੰਗ ਦੇ ਵਿੱਚ। ਮਗਰ ਕੀ ਇਹਦੇ ਵੀਰ?
ਵੱਛਾ ਜੀ।
ਵੱਛਾ ਮਗਰ।
ਹਾਂਜੀ, ਪੂਰਾ ਫੁੱਲ ਲੋਡ, ਲੇਵਾ ਵੀ ਪੂਰਾ ਫਿਕਸ ਲੱਗਾ ਜੀ।
ਆਹਾ, ਵੈਸੇ ਸਤਨਾਮ ਵੀਰ ਐਡੀਆਂ ਵਹਿੜਾਂ ਆਪਾਂ ਬਹੁਤ ਘੱਟ ਹੀ ਵੇਖਦੇ ਹਾਂ ਨਾ।
ਇਹ ਹਾਂਜੀ ਵੀਰ ਜੀ, ਹੁਣ ਵੇਖੋ ਮਿਲ ਤੇ ਹੀ ਜਾ ਕੇ ਤਾਂ ਚੰਗਾ ਡੰਗਰ ਤੇ ਬਹੁਤ ਮਿਲਦਾ, ਬਹੁਤ ਘੱਟ ਹੈ ਜੀ।
ਹਾਂ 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 ਹਾਂ।
ਵੱਡਾ ਡੰਗਰ ਨਾ ਤੁਹਾਨੂੰ ਖਿੱਚ ਜ਼ਿਆਦੀ ਆ। ਤੇ ਆਹ ਬੱਚਾ ਜੀ।
ਲਓ ਜੀ, ਬੱਚਾ ਕਰੋ ਚੈੱਕ, ਵੱਛਾ ਮਗਰ ਆ, ਠੀਕ ਆ, ਜਰਸੀ ਦੇ ਵਿੱਚ ਹੀ ਮਗਰ ਵੱਛਾ ਆ ਗਿਆ।
ਹਾਂਜੀ
ਤੇ ਅਠਾਰਾਂ ਉੱਨੀ ਕਿਲੋ ਦੋਸਤੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਤੇ ਸਤਨਾਮ, ਚੋਣ ਜਾਣ ਦੀ ਕਿਵੇਂ ਨਿਕਲੀ ਆ?
ਮੈਂ ਨਾ ਗੱਲਾਂ ਹੀ ਛੱਡ ਦੋ ਤੇ ਗਏ ਗੂਠੇ ਏਡੀ ਮੋਟੀ ਧਾਰ ਪਊਗੀ।
ਅੱਛਾ, ਠੀਕ ਆ, ਠੀਕ ਆ।
ਮੁੱਠੀ ਵਾਲਾ ਥਣ ਲੱਗਾ ਇੱਕ ਨੰਬਰ ਦਾ, ਇਹਨਾਂ ਕੋਈ ਆਖੇ ਥਣ ਛੋਟਾ ਜਿਹਾ ਕਿੱਦਾਂ, ਪੂਰਾ ਮੁੱਠੀ ਵਾਲਾ ਥਣ ਲੱਗਾ।
ਲਓ ਵੀ ਭਰਾਵੋ, ਥਾਣ ਪੂਰਾ ਹੱਥੀ ਮੁੱਠੀ ਵਾਲਾ, ਚੋਣ ਚਾਣ ਇੱਕ ਨੰਬਰ ਆ।
ਆਹ ਵੇਖੋ। ਹਾਂਜੀ,
ਤੇ ਅਠਾਰਾਂ ਉੱਨੀ ਕਿਲੋ ਦੁੱਧ ਬਹੁਤ ਜ਼ਿਆਦਾ ਹੁੰਦਾ। ਬਾਕੀ ਦੁੱਧ ਹਜੇ ਸੱਜਰ ਤਾਜੀ ਸੂਈ ਆ, ਕੋਈ ਮੈਲੇ ਮੂਲੇ ਤੇ ਤੁਰ ਪਈ ਹੋਣੀ ਆ ਨਾ।
ਇਹਨੇ ਬਦਲਾ ਵੀ ਜੀ ਦੁੱਧ ਬਾਈ ਤੇਈ ਕਿਲੋ ਵਾਲੀ ਆ। ਹਾਂਜੀ ਹਾਂਜੀ, ਆਪਣੇ ਕੋਲ ਹਲੇ ਕਰਮਾਂ ਵਾਲੀ ਕੱਲ ਹੀ ਹੋਈ, ਵੇਖੋ ਮੈਂ ਉਹਦੇ ਹਲੇ ਮੈਲਾ ਮਾਰੇ ਨਹੀਂ ਇਹਨੇ ਜੀ।
ਤੇ ਹਾਂ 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 ਤੇ ਇਹਦਾ ਸਤਨਾਮ ਕੀ ਰੱਖਿਆ ਮੁੱਲ, ਦਵਾਂਗੇ ਕਿੰਨੇ ਦੀ?
ਹਾਂਜੀ, ਮੁੱਲ ਤੇ ਵੀਰ ਜੀ ਜਿੱਡੀ ਵੱਡੀ ਭਾਵੇਂ ਪਚਾਸੀ ਨੱਬੇ ਕਰ ਲਈਏ, ਤੁਹਾਨੂੰ ਪਤਾ ਆਪਾਂ ਕੰਮ ਰੱਖਣਾ ਪੱਧਰੀ।
ਹਾਂਜੀ ਹਾਂਜੀ ਹਾਂਜੀ
ਇਹਦਾ ਵੀਰ ਜੀ ਆਪਾਂ ਨਾ ਪਝੱਤਰ ਹਜ਼ਾਰ ਰੁਪਏ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰਦਾ ਹੈ, ਪਝੱਤਰ ਦੀ ਕਰਦਾ।
ਪਝੱਤਰ ਹਜ਼ਾਰ ਚ।
ਕੋਈ ਵੱਛੀ ਵੱਡੀ ਆ, ਅੱਸੀ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਹੈਗੀ ਆ, ਪਰ ਨਹੀਂ ਆਪਾਂ ਰੋਕਣਾ ਲਈ ਰੋਕਣਾ ਦੇਣੀ ਹੈ।
ਹੂੰ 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 ਠੀਕ ਆ, ਕੋਈ ਮਾਨਤਾਨ ਕਰਕੇ
ਹਾਂਜੀ,
ਦੋ ਹਜ਼ਾਰ ਰੁਪਇਆ ਸੰਧੂ ਸਾਹਿਬ ਛੋਟ ਕਰ ਦਾਂਗੇ।
ਤਿਹੱਤਰ ਦੀ ਪਹੁੰਚ ਹੋ ਜਾਊਗੀ ਸੌ ਕਿਲੋਮੀਟਰ ਤੇ।
ਚਲੋ ਸੌ ਤੱਕ ਪਹੁੰਚਾ ਦਾਂਗੇ ਜੀ।
ਲਓ ਜੀ, ਸੌ ਕਿਲੋਮੀਟਰ ਦੇ ਵਿੱਚ ਤਿਹੱਤਰ ਹਜ਼ਾਰ ਦੀ ਜਿਹੜੀ ਆ ਤੁਹਾਡੇ ਘਰ ਤੱਕ ਪਹੁੰਚ ਆ। ਬਾਕੀ ਵੈੜ ਪੂਰੇ ਵੱਡੇ ਕੱਦ ਕਰਦੀ ਆ, ਮੇਰਾ ਵੀਰ ਕੋਈ ਦੂਰੋਂ ਨੇੜਿਓਂ ਆ ਰਿਹਾ, ਕਿਉਂਕਿ ਜਰਸੀ ਕਹੀ ਆਪਾਂ ਤੇ ਕੋਈ ਵੀਰ ਛੋਟੀ ਨਾ ਮੰਨੇ, ਠੀਕ ਆ।
ਹਾਂਜੀ, ਨਾ ਪੂਰੀ ਵੱਡੀ ਜਰਸੀ ਆ ਕਿ ਅੱਜ ਜਰਸੀ ਕਿੱਡਾ ਕਰਦੇ ਆ।
ਵੱਡੀ ਆ, ਪੰਜਾਬ ਵਾਲੀ ਜਰਸੀ ਆਪਾਂ ਕਹਿੰਦੇ ਵੀ ਪੰਜਾਬ ਵਾਲੀ ਜਰਸੀ, ਠੀਕ ਆ ਜੀ, ਪੂਰੇ ਵੱਡੇ ਕੱਦ ਕਰਦੀ ਆ।
ਹਾਂ, ਫਿਰ ਵਜਨ ਵੇਖੋ ਕਿੰਨਾ ਵਾ। ਹਾਂਜੀ
ਤੇ ਦੁੱਧ ਵੀ ਕਰਮ ਵਾਲੀ ਦੇ ਥੱਲੇ ਬੜਾ ਖੁੱਲਾ ਡੁੱਲਾ, ਅਠਾਰਾਂ ਉੱਨੀ ਕਿਲੋ ਚੋ ਕੇ ਤਸੱਲੀ ਕਰ ਲਿਓ ਤੇ ਤਿਹੱਤਰ ਹਜ਼ਾਰ ਦੀ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ।
ਹਾਂਜੀ
ਬਹੁਤ ਪਿਆਰੀ ਵੈੜ ਆ, ਮਗਰ ਬੱਚਾ। ਇੱਕ ਸੈਕਿੰਡ ਨੰਬਰ ਤੇ ਸਤਨਾਮ ਆ ਕ੍ਰੋਸ ਆ ਗਈ ਆਪਣੇ ਕੋਲ,
ਹਾਂਜੀ, ਇਹ ਕ੍ਰੋਸ ਵੀਰ ਜੀ, ਇਹਨੂੰ ਸੂਈ ਨੂੰ ਹੋ ਗਏ ਕੋਈ ਪੰਜ ਕੁ ਦਿਨ। ਇਹਦੇ ਕੋਲ ਆਇਆ ਤਾਂ ਤੇਰਾਂ ਕਿਲੋ ਬੋਲਾ ਤਿਆਰ ਹੋਊਗਾ ਜੀ।
ਪੰਜਾਂ ਦਿਨਾਂ ਦੀ ਸੂਈ ਆ, ਤੇਰਾਂ ਕਿਲੋ।
ਹਾਂਜੀ ਹਾਂਜੀ,
ਲਓ ਜੀ, ਤੇਰਾਂ ਕਿਲੋ ਬੋਲਾ ਤਿਆਰ ਆ ਤੇ ਕੋਈ ਪੰਜਾਂ ਕੁ ਦਿਨਾਂ ਦੀ ਸੂਈ ਆ, ਪੰਜਾਂ ਚੌਂ ਦਿਨਾਂ ਦੀ ਸੂਈ ਆ। ਬੱਚਾ ਮਗਰ ਕੇ ਵੱਛੀ ਇਹਦੇ?
ਬੱਚਾ ਜੀ ਇਹਦੇ ਮਗਰ ਵੀ ਸਾਰੇ ਬੱਚੇ ਹੀ ਯਾਰ ਕੀ ਮੱਛੀ
ਲਓ ਜੀ, ਮਗਰ ਇਹਦੇ ਵੱਛਾ, ਠੀਕ ਆ ਜੀ। ਸੋ ਜਰਸੀ ਦੇ ਵਿੱਚ ਦੋਸਤੋ ਕ੍ਰੋਸ ਰੱਖਦੀ ਆ, ਜਰਸੀ ਅੰਗ ਦੇ ਵਿੱਚ ਕ੍ਰੋਸ ਆ ਤੇ ਬਦਾਮੀ ਰੰਗ ਆ, ਬਿਲਕੁਲ ਗੁੜ ਵਰਗਾ ਰੰਗ ਆ। ਆਹ ਦੇਖੋ, ਕੋਈ ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ ਬੌਲਾ ਹੀ ਆ। ਤੇਰਾਂ ਚੌਦਾਂ ਜੀ,
ਤੇਰਾਂ ਕਿਲੋ ਵੀਰ ਜੀ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਜੋੜ ਲਿਆ ਕੇ।
ਤੇਰਾਂ ਕਿਲੋ ਆ। ਲਓ ਵੀ ਤੇਰਾਂ ਕਿਲੋ ਆ, ਮੂੰਹ ਮੱਥੇ ਦੀ ਆ ਕਰ ਲਓ ਚੈੱਕ। ਬਾਕੀ ਥਣ ਦੇ ਵਿੱਚ ਦੇਖੋ,
ਫਿਰ ਬਣਦੀ ਬੁਣਦੀ ਬਹੁਤ, ਚੋਣ ਵੀ ਇੱਕ ਨੰਬਰ ਦੀ ਤੇ ਬਿਨਾਂ ਮੰਗੇ ਤੋਂ ਆਈਡੀ ਸੰਦੀ ਆ।
ਹਾਂ ਆਹ ਦੇਖੋ ਜੀ, ਠੀਕ ਆ ਜੀ, ਥਣ ਬਹੁਤ ਸੋਹਣਾ ਲੱਗਾ, ਹੱਥੀ ਮੁੱਠੀ ਵਾਲਾ।
ਹਾਂਜੀ, ਪੋਲੀ ਗੂਠੇ ਦੀ ਮੋਟੀ ਧਾਰ ਪੈਂਦੀ।
ਹਾਂ, ਬਾਕੀ ਚਵਾਚ ਬੂ ਸਤਨਾਮ।
ਮੈਂ ਨਾ ਗੱਲਾਂ ਹੀ ਛੱਡ ਦੋ ਤੇ ਮੋਟਰ ਵਾਂਗੂ ਚੱਲਦੀ ਕਰਮ ਵਾਲੀ।
ਅੱਛਾ, ਤੇ ਬੱਚਾ ਇਹਦਾ ਕਿਹੜੇ ਪਾਸੇ ਜੀ?
ਇਹਦਾ ਬੱਚਾ ਜੀ ਆ ਆ ਨਿੱਕਾ।
ਲਓ ਵੀ
ਹਾਂਜੀ
ਆਹ ਬੱਚਾ ਇਹਦਾ ਹੀ ਆ, ਠੀਕ ਆ।
ਹਾਂਜੀ,
ਆਹ ਦੇਖੋ,
ਨਾੜੂ ਦੀ ਬੱਚਾ ਥੋੜਾ ਨਾੜੂ ਵਿਖਾਉਣਾ ਪੈਣਾ, ਵਿਖਾ ਦਈਏ ਐਂ ਟੇਢਾ ਕਰ ਦੇਣਾ ਬੱਚਾ ਮਾੜਾ ਜਿਹਾ, ਭੱਜ ਕੇ ਬੜੀ।
ਹਾਂ ਕੋਈ ਨੀ, ਮਾੜਾ ਕਰ ਦਿਓ। ਉਹ ਪੰਜਾਂ ਚੌਂ ਦਿਨਾਂ ਦੀ ਕਹੀ ਤੇ ਮਾੜਾ ਨਾੜੂ ਨੂੜੂ ਤੋਂ ਦਿਖਾ ਦਿਓ ਚੰਗੀ
ਹਾਂ, ਆਓ ਬੱਚਾ ਕਰ ਛੇਤੀ
ਤਰ੍ਹਾਂ। ਹਾਂ, ਇਹ ਵੀ ਠੰਡ ਦੇ ਕਰਕੇ ਬੜੇ ਸੰਭਾਲ ਕੇ ਰੱਖਣੇ ਪੈਂਦੇ ਆ।
ਆ ਜੀ। ਹੁਣ ਤਾਂ ਹੁੰਦਾ ਵੀ ਇਹਦੀ ਥਾਣੇ ਪੈਂਦੀ ਬੜੀ ਆ।
ਹਾਂ ਹਾਂ ਬਿਲਕੁਲ। ਤੇ ਇਹ ਸਤਨਾਮ ਦਵਾਂਗੇ ਕਿੰਨੇ ਦੀ ਦੱਸਿਆ ਫਿਰ?
ਮੁੱਲ ਤੇ ਵੀਰ ਜੀ ਭਾਵੇਂ ਪੰਜਾਹ ਬਵੰਜਾ ਕਰੀ ਜਾਈਏ, ਇਹ ਦੇ ਦਾਂਗੇ ਸੰਤਾਲੀ ਹਜ਼ਾਰ ਦੀ ਪਹੁੰਚ।
ਹਾਂ ਹਾਂ ਸੰਤਾਲੀ ਹਜ਼ਾਰ ਦੀ, ਕਸਰਾ ਕੁਸਰਾ ਕੱਢ ਕੇ
ਹਾਂਜੀ ਹਾਂਜੀ,
ਪੰਤਾਲੀ ਚ ਸੰਧੂ ਸਾਹਿਬ ਕਰ ਦਾਂਗੇ ਪਹੁੰਚ।
ਆਹ ਕਰ।
ਪੰਤਾਲੀ ਚ।
ਹਾਂ,
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ। ਉਹੀ ਸੌ ਕਿਲੋਮੀਟਰ ਆ।
ਹਾਂਜੀ
ਸਾਰੀਆਂ ਦਾ ਦੋਸਤੋ ਜਿੰਨੀਆਂ ਵਹਿੜਾਂ ਦਿਖਾਉਣੀਆਂ ਸਾਰੀਆਂ ਦਾ ਸੌ ਕਿਲੋਮੀਟਰ ਦਾ ਦਾਇਰਾ, ਠੀਕ ਆ। ਤੇ ਬਾਕੀ ਆਪਾਂ ਜਿਵੇਂ ਜਿਵੇਂ ਗਾਂਹ ਚੱਲੀ ਚੱਲਾਂਗੇ ਉਵੇਂ ਤੁਹਾਨੂੰ ਸਾਰੇ ਪਸ਼ੂਆਂ ਦੀ ਡਿਟੇਲ ਮਿਲਦੀ ਜਾਊਗੀ।
ਹਾਂ ਹਾਂਜੀ ਹਾਂਜੀ,
ਤੇ ਪੰਤਾਲੀ ਹਜ਼ਾਰ ਦੇ ਵਿੱਚ ਆ। ਇੱਕ ਤੀਜੇ ਨੰਬਰ ਤੇ ਸਤਨਾਮ ਆ ਵੀ ਜਿਹੜੀ ਛੇ ਛਿੱਗੀ ਆ,
ਇਹ ਵੀਰ ਜੀ ਛੇ ਦੰਦ ਵੱਛੀ ਆ, ਪਲੂਣ ਹੀ ਆ ਜੀ। ਹਾਂਜੀ, ਦੁੱਧ ਇਹਦੇ ਕੋਲ ਐ ਟਾਈਮ ਤੇ ਤੇਰਾਂ ਕਿਲੋ ਜੀ।
ਤੇਰਾਂ ਕਿਲੋ।
ਹਾਂ, ਸੂਈ ਨੂੰ ਕੋਈ ਦਸ ਗਿਆਰਾਂ ਦਿਨ ਹੋ ਗਏ ਜੀ, ਵੱਛਾ ਇਹਦੇ ਮਗਰ ਵੀ।
ਲਓ ਵੀ ਇਹਦੇ ਮਗਰ ਵੀ ਦੋਸਤੋ ਵੱਛਾ ਮੇਲ ਕਾਫ ਆ, ਤੇਰਾਂ।
ਹਾਂਜੀ, ਕੰਪੈਕਟ ਚੱਡੇ ਦੀ, ਫਿਕਸ ਚੱਡੇ ਦੀ ਜੀ।
ਆਹ ਦੇਖੋ ਜੀ,
ਹੌਲੀ ਹੌਲੀ ਹੌਲੀ।
ਸਤਨਾਮ, ਦੂਜਾ ਸੂਆ ਦੱਸਿਆ?
ਵੀਰ ਜੀ ਪਹਿਲਾਂ ਨਹੀਂ ਉਹ ਆਂਦੇ, ਚੱਲ ਦੂਜੇ ਮੰਨ ਲਓ ਛੇ ਹੈ, ਛੇ ਦੰਦ ਪਾਸੇ ਕੰਨੀਆਂ ਦੁੱਧ ਦੀਆਂ ਖਲੋਤੀਆਂ ਦੀਆਂ।
ਸਿੱਗੀ ਆ, ਪਹਿਲਾਂ ਨਹੀਂ ਹੋ ਸਕਦੀ ਆ।
ਹਾਂ
ਵੱਛੀ ਵੈਸੇ ਵਿਖਾਉਂਦੀ ਪਈ ਹੈ ਵੀ ਪਹਿਲਾ ਸੂਆ ਹੀ ਆ।
ਹਾਂ ਹਾਂਜੀ ਹਾਂਜੀ
ਠੀਕ ਆ ਜੀ, ਆਹ ਦੇਖੋ ਜੀ, ਆਰਡਰ ਦੇਖੋ, ਬਹੁਤ ਸੋਹਣਾ। ਤੇਰਾਂ ਚੌਦਾਂ ਕਿਲੋ,
ਤੇਰਾਂ ਕਿਲੋ ਹੈ ਨੈਟ, ਜਿੱਦਾਂ ਮਰਜ਼ੀ ਕੋਈ ਜੋਖ ਲਿਖਿਆ ਆਵੇ।
ਤੇਰਾਂ ਕਿਲੋ।
ਹਾਂਜੀ,
ਲਓ ਜੀ, ਤੇਰਾਂ ਕਿਲੋ ਕੋਈ ਵੀਰੋ ਮਿੰਤੀ ਕਰ ਸਕਦਾ, ਆਪਣੀ ਤਸੱਲੀ ਕਰ ਲੈ, ਠੀਕ ਆ।
ਦਸ ਗਿਆਰਾਂ ਦਾ ਆ ਬੱਚਾ ਜੀ,
ਮਗਰ ਇਹਦੇ ਵੱਛਾ ਮੇਲ ਕਫ ਤੁਹਾਨੂੰ ਦਿਖਾ ਦਿੰਨੇ ਆ।
ਆਹ ਜਰਸੀ ਬੱਚਾ ਜੀ।
ਆਰਡਰ ਦੇਖੋ ਤੁਸੀਂ ਇੱਕ ਵਾਰੀ, ਠੀਕ ਆ ਜੀ। ਠੰਡੀ ਤੇਰੀ ਸੀਲ ਸਲੱਗ। ਆਹ ਵੇਖੋ
ਠੰਡੀ ਬਹੁਤ ਆ, ਬਿਨਾਂ ਵੰਗੇ ਤੇ ਭਾਵੇਂ ਚਲੋ ਕੋਈ ਪਰਵਾਹ ਨਹੀਂ, ਭਾਵੇਂ ਵੰਗਾ ਪਾਓ ਭਾਵੇਂ ਨਾ।
ਬੱਚਾ ਕਿਹੜਾ ਸੋਨਾ, ਆਹ ਬੱਚਾ ਆ ਗਿਆ, ਠੀਕ ਆ ਜੀ।
ਆ ਜੀ ਆ। ਹਾਂਜੀ,
ਆਹ ਵੇਖੋ ਜੀ, ਆਹ ਬੱਚੇ ਆ ਗਏ ਯਾਰ ਕੀ ਫਿਰ।
ਸਾਰੇ ਬੱਚੇ ਹੀ ਮਈਆਂ ਦੇ ਕੱਟੇ ਗਾਵਾਂ ਦੇ ਬੱਚੇ।
ਲਓ ਜੀ, ਆਹ ਬੱਚਾ ਜੇ ਮਗਰ ਬਰਾਊਨ ਕਲਰ ਦੇ ਵਿੱਚ। ਤੇ ਇਹ ਸਤਨਾਮ ਕਿੰਨੇ ਦੀ ਦੇਣੀ ਅੱਜ ਫਿਰ ਬੱਚੀ ਆਪਾਂ?
ਮੁੱਲ ਵੀ ਦੀ ਭਾਵੇਂ ਇਹਦਾ ਵੀ ਪੰਜਾਹ ਕਰ ਲਈ ਤੇ ਤਿੰਨ ਛੱਡ ਦਾਂਗੇ ਪੰਜਾਹ ਹਜ਼ਾਰ ਦੀ। ਜਿਆਦਾ ਚੰਗੀ ਬੱਚੀ ਆ।
ਸੰਤਾਲੀ ਦੀ ਲੈਸ ਲੂਸ ਕਰਕੇ ਦੇ ਦੇ।
ਹਾਂਜੀ, ਸੰਤਾਲੀ ਦੇ ਦਾਂਗੇ।
ਦੋ ਛੱਡ ਦਾਂਗੇ ਸੰਧੂ ਸਾਹਿਬ ਦੇ ਵਿੱਚ।
ਪ੍ਰਤਾਪ ਸਿੰਘ ਖਿੱਚ ਕੇ ਮੇਰਾ ਵੀਰ।
ਦੋ ਹਜ਼ਾਰ ਰੁਪਇਆ ਸੰਧੂ ਸਾਹਿਬ ਛੋੜ, ਪੰਜ ਸੌ ਰੁਪਇਆ ਹੋਰ।
ਹਾਂ ਆਹ
ਦੋ ਹੀ ਬੜਾ ਲਾ ਯਾਰ।
ਹਾਂ, ਉਹ ਕੋਨੀ ਗਾ, ਹੁਣ ਤੂੰ ਜਾਣਦੇ ਹੋਰ ਕਾਲਾ ਹੀ ਕੰਮ ਕਰੀਏ ਹੁਣ ਥੋੜਾ ਜਿਹਾ ਨਾ ਆਪਾਂ ਵੀ ਹੁਣ ਕੁਰਸੀ ਜਿਹਾ ਵਾਂਗ ਨਹੀਂ ਗੱਡੀ ਚੱਲੂਗੀ।
ਕੋਈ ਨੀ, ਦੋ ਕੋਈ ਗੱਲ ਨਹੀਂ ਨਾ। ਇਹ ਮਹੀਨਾ ਡੇਢ ਮਹੀਨਾ ਪ੍ਰਤਾਪ ਹੁਣ ਮਹੀਨਾ ਡੇਢ ਮਹੀਨਾ ਯਾਰ ਮੰਜੇ ਤੇ ਰਿਹਾ ਥੋੜਾ ਜਿਹਾ
ਆਹੋ,
ਆਹੋ, ਤੇ ਹੁਣ ਕਸਰਾਂ ਕੱਢਾਂਗੇ ਹੁਣ ਮਹਾਰਾਜ ਸੁੱਖ ਰੱਖੇ ਕਰੀ ਮਾਲ ਦੀਆਂ ਲਿਆਵਾਂਗੇ ਨੇਰੀਆਂ, ਸੇਵਾ ਕਰਾਂਗੇ ਭਰਾਵਾਂ ਦੀ।
ਜੀ, ਅੱਜ ਕਸਰਾ ਕੱਢਾਂਗੇ। ਆ ਨਹੀਂ, ਇਸ ਤਰ੍ਹਾਂ ਹੀ ਆ।
ਹਾਂ
ਲਓ ਵੀ ਪੰਤਾਲੀ ਹੁੰਦਾ ਤੇ ਪੰਤਾਲੀ ਚੋਂ ਵੀ ਪੰਜ ਸੌ ਮਾਣ, ਪੰਤਾਲੀ ਚੋਂ ਸਾਢੇ ਚੁਤਾਲੀ
ਹਾਂਜੀ ਹਾਂ ਹਾਂਜੀ।
ਪੈਸਾ ਛੋੜ ਹੋ ਗਈ ਨਾ, ਚਲੋ ਕੋਈ ਨਹੀਂ, ਚਲ ਜੋ ਪ੍ਰਤਾਪ ਸਿੰਘ ਦੱਸਦਾ।
ਆ, ਪੰਜ ਸੌ ਛੋਟ ਹੋ ਗਈ ਆ। ਲਓ ਜੀ, ਸਾਢੇ ਚੁਤਾਲੀ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚ ਆ।
ਹੋਰ ਕਿਉਂ ਕਿਉਂ ਨਹੀਂ ਜੀ, ਐ ਮੋਟਰਾਂ ਨੂੰ ਵਾਲੀ ਫੁੱਲ।
ਵੱਛੀ ਤੁਹਾਨੂੰ ਦਿਖਾਤੀ ਆ, ਤੇਰਾਂ ਕਿਲੋ ਤੇ ਚੱਲਣ ਡਈ ਆ ਕਰਮਾਂ ਵਾਲੀ, ਸੂਹ ਸਵਾਈ ਆ ਬਿਲਕੁਲ ਸੱਜਰ ਤਾਜੀ ਤੇ ਕੱਦ ਵੱਡਾ ਵੱਛੀ ਦਾ, ਠੀਕ ਆ ਜੀ।
ਹਾਂ, ਸਾਰੇ ਵਧੀਆ ਮੁੱਠੀਆਂ ਬਣਾ ਜੀ,
ਵੱਛੀ ਰੰਗ ਵੀ ਬਹੁਤ ਸੋਹਣਾ, ਇੱਕ ਰੰਗ ਆ ਬਿਲਕੁਲ ਬਲੈਕ।
ਬਰੀਡ ਬਹੁਤ ਜ਼ਿਆਦਾ ਚੰਗੀ ਆ ਨਾ।
ਥੋੜੇ ਜਿਹੇ ਨਵਾਏ ਧਵਾਏ ਨਹੀਂ ਪਸ਼ੂ, ਇੱਕ ਠੰਡ ਦਾ ਮੌਸਮ ਕਰਕੇ।
ਠੰਡ ਕਰਕੇ ਵੀ ਜਿਹਨੂੰ ਆਇਆ ਨਹੀਂ ਮਾਲ ਤੁਹਾਡੇ ਸਾਹਮਣੇ ਲਿਬੜੇ ਲਿਬੜੇ ਉਦਾਂ ਹੀ।
ਬਿਲਕੁਲ ਜੀ ਬਿਲਕੁਲ।
ਹਾਂਜੀ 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 ਬਹੁਤ ਔਖਾ ਰਿਹਾ ਕਿ ਸਾਈ ਦੇ ਹਿਸਾਬ ਨਾਲ ਠੰਡ ਦੇ ਵਿੱਚ ਆਏ।
ਤੇ ਕੱਲ ਵੀ ਮੀਂਹ ਮੂੰਹ ਕਾਫੀ ਪੈ ਗਿਆ ਸਾਰੇ ਪਾਸੇ। ਹਾਂਜੀ, ਲਓ ਵੀ ਭਰਾਵੋ, ਠੀਕ ਆ ਜੀ, ਸਾਢੇ ਪੰਤਾਲੀ ਹਜ਼ਾਰ, ਸਾਢੇ ਚੁਤਾਲੀ ਹਜ਼ਾਰ, ਸੌਰੀ ਸਾਢੇ ਚੁਤਾਲੀ ਹਜ਼ਾਰ ਦੀ ਮਿਲ ਜੂਗੀ।
ਸਾਢੇ ਚੁਤਾਲੀ ਦੀ। ਹਾਂਜੀ ਹਾਂਜੀ
ਇੱਧਰ ਸਤਨਾਮ ਆਪਣੇ ਕੋਲ ਜਿਹੜੀ ਆਕ ਵੱਡੀ ਵੈੜ ਖੜੀ ਆ।
ਇਹਦਾ ਵੀ ਵੀਰ ਜੀ ਅੱਠ ਸਾਢੇ ਅੱਠ ਕਿਲੋ ਦੁੱਧ ਤਿਆਰ ਮੌਕੇ ਦਾ ਨਾ, ਤੇ ਢਾਈਆਂ ਮਹੀਨੇ ਦੀ ਆਪਣੀ ਚੈੱਕ ਪਾਸ ਹੋਈ ਵੀਡੀਓ ਬਣੀ।
ਹਾਂਜੀ
ਜਿਹੜਾ ਕੋਈ ਭੈਣ ਭਰਾ ਜੇ ਨਾਲ ਗੱਲ ਬਣ ਜੇ, ਸੌਦਾ ਹੋ ਜੇ, ਕਰਾਉਣੀ ਕਰਵਾ ਲੈਣ, ਨਹੀਂ ਕਰਾਉਣੀ ਆਪਣੀ ਗਰੰਟੀ ਹੋਊ।
ਹਾਂਜੀ ਹਾਂਜੀ ਆ ਢਾਈਆਂ ਮਹੀਨੇ ਦੀ ਚੈੱਕ ਪਾਸ ਆ।
ਢਾਈਆਂ ਮਹੀਨੇ ਦੀ ਚੈੱਕ ਪਾਸ ਕਰਵਾ।
ਆਪਣੇ ਕੋਲ ਸਤਨਾਮ ਵੀਡੀਓ ਬਣੀਆਂ ਪਈਆਂ,
ਹਾਂ, ਵੀਡੀਓ ਆਪਣੇ ਕੋਲ। ਹਾਂਜੀ ਹਾਂਜੀ ਵੀਡੀਓ ਉਸੇ ਵੇਲੇ ਡਾਕਟਰ ਤੋਂ ਬਣਾਈਆਂ, ਟੀਕਾ ਲੱਗਦੀ ਦੀ ਚੈੱਕ ਹੁੰਦੀ ਦੀ।
ਚੰਗੀ ਕੀਤੀ ਜੀ ਗੱਲ।
ਹਾਂਜੀ ਹਾਂਜੀ ਉਹ ਪੂਰੀ ਪੱਕਾ।
ਤੇ ਦੁੱਧ ਕਿੰਨਾ, ਅੱਠ ਕਿਲੋ ਕਿੰਨਾ
ਦੁ- ਦੁੱਧ ਅੱਠ ਸਾਢੇ ਅੱਠ ਕਿਲੋ ਦੁੱਧ ਵੀਰ ਜੀ ਨੇ ਵੱਧ ਜਾਣਾ। ਮੇਰੇ ਕੋਲ ਪਰਸੋਂ ਦੀ ਵਿਚਾਰੀ ਆਈ ਥੋੜੀ, ਆਪਾਂ ਰੋਲੇ ਘਰੋਂ ਲਈ ਆ।
ਮਾਲ ਸਾਰਾ ਅੱਜ ਭਲਕੇ ਇਕੱਠਾ ਕੀਤਾ ਇੱਕ ਅੱਧੇ ਦਿਨ ਚ ਹੀ।
ਹਾਂਜੀ ਹਾਂ ਹਾਂ ਤੇ ਚੋਣ ਬਹੁਤ ਜ਼ਿਆਦਾ ਚੰਗੀ ਜੀ,
ਲਓ ਵੀ ਅੱਠ ਸਾਢੇ ਅੱਠ ਕਿਲੋ ਦੁੱਧ ਤੇ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ। ਗਾਹ ਸੂਆ ਤੀਜਾ ਸੂੰਦੀ ਹੈ ਹੁਣ ਦੂਜੇ।
ਤੇ ਜੇ ਸੂਏ ਸੂਗ ਜੀ ਪੂਰੀ ਵੱਡੀ ਨਸਲ ਬਰੀਡ ਵਾਲੀ ਆ।
ਲਓ ਜੀ, ਕੱਦ ਹਾਈਟ ਚੈੱਕ ਕਰੋ ਇੱਕ ਵਾਰੀ, ਤੁਹਾਨੂੰ ਆਪਾਂ ਥੋੜਾ ਦੂਰੀ ਤੋਂ ਦਿਖਾ ਦਈਏ ਭਰਾਵਾਂ ਨੂੰ ਵੀ ਐ ਹੁੰਦਾ ਵੀ ਕੱਦ ਕਿਤੇ ਯਾਰ ਛੋਟਾ ਨਹੀਂ, ਪੂਰਾ ਵੱਡਾ ਕੱਦ ਆ।
ਹਾਂ, ਮੂੰਹ ਆ ਹਾਂ
ਸਾਢੇ ਅੱਠ ਕਿਲੋ ਦੁੱਧ ਤੇ ਢਾਈਆਂ ਮਹੀਨੇ ਦੀ ਗੱਭ ਚੈੱਕ ਪਾਸ ਆ।
ਏਦਾਂ ਹੀ ਮਿਲਦੀ ਜੀ, ਕੋਈ ਨੂੰ ਮੰਗਾ ਨਹੀਂ ਕੋਈ। ਇਹ ਦੇਖੋ ਕਲੀਆਂ ਵਰਗੇ ਦੰਦ ਕੀ ਦੇਖੋ, ਇਹ ਦੇਖੋ ਥੋੜੀ ਕਿਤੇ ਸਾਂਭੀ ਨਹੀਂ ਨਾ ਮਾਲ, ਸੇਵਾ ਘੱਟ ਕੀਤੀ ਥਣ ਤੇ ਚੋਆਰ ਕਿਤੇ ਗੱਲਾਂ ਹੀ ਛੱਡ ਦੋ।
ਆਹ ਦੇਖੋ ਜੀ, ਹਾਂ ਆਹ ਕਰੋ ਚੈੱਕ। ਹਾਂ ਬਾਕੀ ਕੋਈ ਸਾਂਭ ਸੂਭ ਲਵੇ, ਕੱਦ ਬੜਾ ਵੱਡਾ।
ਵੱਡੀ ਵੱਛੀ ਆ ਵੀਰ ਜੀ, ਬਾਈ ਤੇਈ ਕਿਲੋ ਦੁੱਧ ਹੁੰਦੀ ਚੋਂਦੇ, ਪਰ ਸੇਵਾ ਨਹੀਂ ਕੀਤੀ, ਸੁੱਕਾ ਸੱਕਾ ਹੀ ਹੈ ਨਹੀਂ, ਪਰਾਲੀ ਪਾਉਣ ਆਈ ਆਪ ਆਪਣੇ ਕੁਤਰ ਕੁਤਰ ਕੇ ਡਰ ਲਈ ਵੀ ਮਾਲ।
ਹਾਂ ਹਾਂ ਹਾਂ। ਲਓ ਵੀ ਭਰਾਵੋ, ਸਾਢੇ ਅੱਠ ਕਿਲੋ ਦੁੱਧ ਨਾਲ ਦੀ ਨਾਲ ਢਾਈਆਂ ਮਹੀਨੇ ਦੀ ਗੱਭ ਚੈੱਕ ਪਾਸ ਆ।
ਹਾਂਜੀ,
ਵੀਡੀਓ ਪ੍ਰੋਪਰ ਮਿਲ ਜੂਗੀ ਡਾਕਟਰ ਸਾਹਿਬ ਤੋਂ ਚੈੱਕ ਕਰਾਉਂਦਿਆਂ ਦੀ, ਤੇ ਕਿਉਂਕਿ ਇਹ ਵੀ ਇੱਕ ਲਾਜ਼ਮੀ ਹੋ ਗਿਆ ਸਮੇਂ ਤੇ, ਕਿਉਂਕਿ ਘੜੀ ਮੁੜੀ ਹੱਥ ਪਾਉਣ ਨਾਲੋਂ ਚੰਗਾ ਇੱਕ ਵੀਡੀਓ ਬਣਾ ਲਈਏ।
ਚੈੱਕ ਹੁੰਦੀ ਦੀ। ਹਾਂਜੀ, ਵੀਡੀਓ ਬਣੀ ਆ। ਕਈ ਵਾਰ ਭੈਣ ਭਰਾ ਨਾਲ ਆਪਣੇ ਫਿਰ ਯਕੀਨ ਤੇ ਲੈ ਜਾਂਦੇ ਨੇ ਵੀ ਅਗਲਿਆਂ ਨੇ ਚਲ ਤੁਸੀਂ ਕਰਵਾਈ ਆ ਤੇ ਫਿਰ ਆਪਾਂ ਨੂੰ ਫਿਰ ਪ੍ਰੂਫ ਸਾਰਾ ਪੱਕਾ ਬਣਾਉਣਾ ਪੈਂਦਾ
ਚਲੋ
ਹਾਂ ਬਿਲਕੁਲ ਬਿਲਕੁਲ,
ਆਖੀ ਦਾ।
ਜੇ ਸਤਨਾਮ ਸਾਹਿਬ ਕੋਈ ਕਰਾਊਗੀ ਤੇ
ਹਾਂ, ਜੇ ਕਰਵਾ ਲਿਆ ਆਪਾਂ ਨੂੰ ਕੋਈ ਚੱਕਰ ਕੋਈ ਨਹੀਂਗਾ ਸਰ।
ਆਪਾਂ ਤਾਂ ਨਾ ਵੀ ਜਿਵੇਂ ਸੰਤੁਸ਼ਟੀ ਹੁੰਦੀ ਉਵੇਂ ਕਰੇ ਕੋਈ।
ਹਾਂਜੀ, ਉਦਾਂ ਕਰ ਲੈਣਾ।
ਹਾਂ
ਹਾਂਜੀ ਹਾਂਜੀ।
ਤੇ ਇਹ ਸਤਨਾਮ ਤੋਕੜ ਗੱਭ ਕਿੰਨੇ ਦੀ ਦੇਣੀ ਅੱਜ?
ਇਹ ਵੀਰ ਜੀ ਮਾਲ ਤੇ ਚਾਲੀ ਹਜ਼ਾਰ ਰੁਪਏ ਦਾ, ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ,
ਹਾਂਜੀ, ਪੈਂਤੀ ਦੀ।
ਨਹੀਂ ਦੀ ਹੁਣ ਬੱਤੀ ਆਖ ਦਿੱਤਾ ਤੇ ਬੱਤੀ ਮੂੰਹ ਨਿਕਾ, ਬੱਤੀ ਦੀ ਦਵਾਂਗੇ ਤੁਹਾਨੂੰ, ਬੱਤੀ ਦੀ ਜਾਓ।
ਪੈਂਤੀ ਦੀ। ਨਹੀਂ, ਪੈਂਤੀ ਦੀ ਬਾਬਾ
ਹਾਂ
ਬੱਤੀ ਦੀ
ਪਹੁੰਚ ਦੇ ਨਾਲ ਬੱਤੀ ਦੀ ਕੰਮ ਔਖਾ ਹੋਇਆ। ਨਹੀਂ
ਐ ਕੋ ਨਹੀਂ ਹੁੰਦਾ, ਜਾਣਦੇ ਹੁਣ।
ਕੋਈ ਨਹੀਂ, ਆ ਕਰਤਾ ਸੌਖਾ ਪ੍ਰਤਾਪ ਨੇ ਸਾਰਾ ਕੁਝ ਹੀ।
ਹਾਂ, ਬੱਤੀ ਦੀ
ਨਹੀਂ, ਵੱਡੀ ਆ,
ਲਓ ਜੀ ਬੱਤੀ ਹਜ਼ਾਰ ਦੀ ਹੈ।
ਹੈਗੀ ਵੱਡੀ ਆ,
ਵੱਡੀ ਆ ਬਹੁਤ ਹੀ।
ਨਹੀਂ ਵੱਡੀ ਤਾਂ ਆਪਾਂ ਦੱਸਤਾ,
ਹਾਂ, ਦੁੱਧ ਵੀਰ
ਉਹਦੇ ਅਗਲੇ ਨੂੰ ਵੀ ਦਿੱਤੀ ਆ,
ਆਪਾਂ ਚਾਰ ਵਾਰੀ ਦੱਸਤਾ,
ਜੀ ਹਰੇ ਹਰੇ ਇਹਨਾਂ ਨੇ ਬਾਰਾਂ ਤੇਰਾਂ।
ਆਪਣੇ ਦੱਸਿਆ ਕੋਈ ਜ਼ਿਆਦਾ ਗੱਲ ਅਗਲੇ ਨੂੰ ਦੇ ਦੇ ਵੱਡੀ ਆ।
ਤੁਹਾਡੇ ਕਹਿਣ ਤੋਂ ਬਿਨਾਂ ਹੀ ਮੈਂ ਦੱਸਤਾ ਚਾਰ ਵਾਰੀ ਵੀ ਵੱਡੀ ਆ।
ਹਾਂ ਹਾਂ
ਚਲੋ ਸਹੀ ਗੱਲ।
ਹੈ ਆਹ ਬੱਤੀ ਦੀ ਆ, ਬੱਤੀ ਦੀ ਦੋਸਤੋ ਹੋ ਜਾਊਗੀ। ਠੀਕ ਆ ਜੀ, ਅੱਠ ਸਾਢੇ ਅੱਠ ਕਿਲੋ ਦੁੱਧ ਵੀਰ ਦੱਸ ਰਿਹਾ ਤੇ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਆ। ਆਪਾਂ ਵਾਰ-ਵਾਰ ਕਨਫਰਮ ਕਰਦੇ ਪਏ ਵੀ ਤਾਂ ਜੋ ਭੈਣ ਭਰਾ ਜਿਵੇਂ ਸਕਿਪ ਕਰਕੇ ਵੇਖਦੇ ਆ।
ਹਾਂ ਵੀਰ ਜੀ, ਫਿਰ ਲੈ ਲੂ ਵੀ ਵੇਖ ਲਓ, ਇਹ ਫਿਕਸ ਲੇਵੇ ਦੀ ਜੇ, ਐ ਆਪਣੇ ਖੁੱਚਾ ਤੋਂ ਤਾਂ ਲੇਵਾ ਤੇ ਥਾਂ ਵੇਖੋ ਕਿ ਚੋਣ ਫਿਰ ਕਿਤੇ ਨਿਆਰੇ ਵੱਜਾ ਪਿਆ ਤੇ ਸਿਆਲ ਸਿਆਲ ਜਿਹਨੇ ਕਰਮਾਂ ਨੇ ਫੇਰ ਬੱਤਰ ਆਣਾ ਦੁੱਧ ਇਹਨੇ ਉਦੇ ਹੀ ਕਹਿੰਦਾ ਗਾੜੀ ਹਰੇ ਹਰੇ ਨਾਲ ਵਜਨ ਵਾਲੀ ਆ।
ਠੀਕ ਆ ਜੀ, ਹਾਂ ਹਾਂ ਬਿਲਕੁਲ। ਤੇ ਨੈਕਸਟ ਸਤਨਾਮ ਵੀਰੇ ਆਪਣੇ ਕੋਲ ਜਿਹੜੀ ਇੱਕ ਹੋਰ ਆ ਗਈ ਵੈੜ ਇੱਧਰ।
ਆ ਹਾਂਜੀ, ਇਹ ਇਹਦੇ ਕੋਲ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਜੇ, ਇਹ ਤਿੰਨਾਂ ਮਹੀਨੇ ਦੀ ਚੈੱਕ ਪਾਸ ਹੋਈ, ਦੂਜਾ ਸੂਆ ਇਹ ਵੀ ਗਾੜੀ ਤੀਜੇ ਸੂਗੀ।
ਠੀਕ ਆ ਜੀ, ਗੱਭਣ ਚੈੱਕ ਪਾਸ ਤਿੰਨਾਂ ਮਹੀਨਿਆਂ ਦੀ, ਦੁੱਧ ਕਿੰਨਾ?
ਹਾਂ, ਵੀਡੀਓ ਵਿੱਚ ਬਕਾਇਦਾ ਬਣੀ ਆ ਇਹਦੇ ਦਸ ਗਿਆਰਾਂ ਕਿਲੋ ਏਦਾਂ ਮਿਲਦੀ ਹੈ ਵੀ।
ਦਸ ਹਜ਼ਾਰ। ਲਓ ਲਓ ਵੀ ਦਸ ਗਿਆਰਾਂ ਕਿਲੋ ਦੁੱਧ ਆ ਤੇ ਟਾਈਮਿੰਗ ਇਧਰ ਵੱਧ ਗਈ ਆ, ਤਿੰਨ ਮਹੀਨਿਆਂ ਦੀ ਗੱਭ ਚੈੱਕ ਪਾਸ ਆ।
ਮੂੰਹ ਖਾ ਉਹਦਾ ਮੂੰਹ ਪਖਾ ਦੇ ਪੁੱਤ, ਦੰਦ ਕਾਇਮ ਇਹਨਾਂ ਦੇ, ਇਹ ਕਿਤੇ ਬੋਲਣੀਆਂ ਵਾ।
ਹਾਂ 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 ਕੋਈ ਨਹੀਂ, ਹਾਂ ਕੋਈ ਨਹੀਂ ਕੋਈ ਨਹੀਂ।
ਹੌਲੀ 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 ਤਿਲਕਣਾ ਇਹ, ਹੌਲੀ ਹੌਲੀ ਤਵਾ ਨਾ ਵਿਆਹ ਹੌਲੀ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ। ਬਾਕੀ ਦੁੱਧ ਚੰਗਾ ਖੁੱਲਾ ਦਸ ਗਿਆਰਾਂ ਕਿਲੋ ਆ, ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਇਹ ਵੀ ਹਾਂਜੀ, ਫਿਕਸ ਲੇਵੇ ਦੀ ਜੇ ਵੇਖ ਲਓ ਐਨ।
ਸਤਨਾਮ ਫਿਕਸ ਹਵਾਨੇ ਚੱਡੇ ਦੀ ਆ, ਇਹ ਸੂਬੇ ਕਿੰਨਵੇਂ ਲਈ ਅੱਗੇ ਗੱਭਣ
ਇਹ ਤੀਜੇ ਹੁਣ ਗਾਂ ਸੂਹ ਜੀ ਦੂਜੀ ਐਰਕੀ।
ਆ? ਦੂਜੇ ਚੱਲਣ ਡਈ ਆ।
ਹਾਂਜੀ
ਲਓ ਵੀ ਦੂਜੇ ਸੂਬੇ ਦੇ ਵਿੱਚ ਜਿਹੜਾ ਦਸ ਗਿਆਰਾਂ ਕਿਲੋ ਦੁੱਧ ਆ ਤੇ ਗਾਂ ਤੀਜੇ ਸੂਬੇ ਦੇ ਲਈ ਦੋਸਤੋ ਇਹ ਚੈੱਕ ਪਾਸ ਹੋ ਗਈ ਆ ਤਿੰਨਾਂ ਮਹੀਨਿਆਂ ਦੀ। ਇੱਕ ਕੰਪੈਕਟ ਜੈਡਰ ਆ, ਥਣ ਪੂਰੇ ਹੱਥੀ ਮੁੱਠੀ ਵਾਲੇ ਆ, ਵਿਰਲਾ ਵੁਰਲਾ ਬੜੀਆਂ ਵਧੀਆ, ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ,
ਹਾਂ, ਚਵਾ ਫਿਰ ਵੀਰ ਜੀ ਲੱਗਾ ਨੇ ਗੱਲਾਂ। ਹਾਂਜੀ, ਬਾਈ ਕਿਲੋ ਦੁੱਧ ਬੰਦਾ ਨਾ ਮੈਂ ਚੋਂਦਾ ਰਿਹਾ ਜਦੋਂ ਲਈ ਆ, ਮੈਂ ਇਹਨਾਂ ਗੱਲਾਂ ਹੀ ਛੱਡ ਦੋ ਉਹਦੇ।
ਕੋਈ ਕਿਸੇ ਰਕਮ ਦਾ ਚੋਣ ਦੇ ਵਿੱਚ। ਅੱਛਾ ਜੀ,
ਹਾਂ, ਚੋਣ ਦਾ ਵੀ ਵੀਰ ਜੀ ਮਾੜਾ ਲੈਣਾ ਹੀ ਨਹੀਂ ਜੋ ਮਰਜ਼ੀ ਉਹਦੇ।
ਆ ਨਹੀਂ ਉਹ ਤਾਂ ਆਪਦੀ ਤਸੱਲੀ ਕਰਕੇ ਲੈਣਾ ਹੁੰਦਾ ਤੁਸੀਂ ਪਹਿਲਾਂ ਹੀ ਤੇ ਆ ਕਿਸੇ ਨੇ ਤਾਂ ਮਾਲਾ ਤੁਹਾਨੂੰ ਦੇਤਾ, ਤੁਸੀਂ ਤਾਂ ਭੈਣ ਭਰਾਵਾਂ ਨਾਲ ਇੰਨਾ ਕੰਟੈਕਟ ਜੁੜਿਆ ਤੁਹਾਡਾ ਵੀ।
ਹਾਂ, ਜੇ ਚੋਣ ਦਾ ਹੀ ਮਾੜਾ ਲੈ ਲਿਆ ਤੇ ਫਿਰ ਵੀਡੀਓ ਪਾਉਣ ਦਾ ਕੀ ਫਾਇਦਾ? ਨਾ ਨਹੀਂ, ਹਾਂ, ਉਹ ਵੇਖੋ ਜੇ ਕੋਈ ਗੱਭਣ ਗਲਤ ਨਿਕਲ ਆਇਆ ਉਹਦਾ ਕਹਿ ਨਹੀਂ ਸਕਦੇ, ਜਿਹੜਾ ਸੋਇਆ ਸੋਇਆ ਚੋਣ ਦਾ ਮਾੜਾ ਲੈ ਲਿਆ ਤੇ ਉਹ ਤੇ ਫਿਰ ਸਰ ਗਿਆ ਤੇ ਇਹ ਕਾਹਦਾ ਕੰਮ।
ਹਾਂ ਲੈ ਵੀਰ ਸਤਨਾਮ ਕਿੰਨੇ ਦੀ ਹੁੰਦੀ ਆ?
ਹਾਂਜੀ, ਇਹ ਵੀਰ ਜੀ ਜਿੰਨਾ ਦੇ ਕੋਲ ਦੁੱਧ ਆ ਮਾਲ ਤੇ ਚਾਲੀ ਬਤਾਲੀ ਹਜ਼ਾਰ ਰੁਪਏ ਦਾ, ਇਹ ਦੋ ਘੱਟ ਚਾਲੀ ਹਜ਼ਾਰ ਦੀ ਦੇ, ਅਠੱਤੀ ਹਜ਼ਾਰ ਦੀ ਪਹੁੰਚ ਜਾਣਾ।
ਹਾਂ, ਦੋ ਘੱਟ ਚਾਲੀ ਦੀ।
ਹਾਂਜੀ, ਮਾਲ
ਪ੍ਰਤਾਪ ਨੇ
ਉਹ ਹੀ ਹੋਰ ਛੱਡ ਦਾਂਗੇ ਸੰਧੂ ਸਾਹਿਬ ਇਹਦੇ ਵਿੱਚੋਂ ਤੇ ਪੰਜ ਸੌ ਰੁਪਈਆ ਛੋੜ।
ਚਾਲੀ ਬਤਾਲੀ ਹਜ਼ਾਰ ਰੁਪਏ
ਛੱਤੀ ਸਾਢੇ ਪੈਂਤੀ।
ਹਾਂ,
ਧੱਕਾ ਯਾਰ
ਧੱਕਾ ਨੀ ਗਾ ਸਤਨਾਮ ਸਿੰਘ, ਧੱਕਾ ਲਾਵਾਂਗੇ ਤੇ ਗੱਡੀ ਚੱਲੂਗੀ।
ਹਾਂ ਧੱਕਾ ਲਾਵਾਂਗੇ ਤੇ ਕਰੀ।
ਜ਼ਿਆਦਾ ਲਾਈ ਜਾਂਦਾ ਨਾ ਮਾਮਾ, ਬਤਾਲੀ ਪੰਤਾਲੀ ਹਜ਼ਾਰ ਦੀ ਭਾਵੇਂ ਦਸ ਹਜ਼ਾਰ ਕਿਲੋ ਦੁੱਧ
ਹਾਂ, ਇਹ ਗੱਲ ਨਹੀਂ ਪਤਾ ਕੋਈ ਜ਼ਿਆਦਾ ਹੁੰਦਾ।
ਹਾਂ ਸਤਨਾਮ ਸਤਨਾਮ ਦਾ ਵੀ ਗੱਡੀ ਦੇ ਵਿੱਚ ਪੈਟਰੋਲ ਪੋਲਾ, ਬੈਟਰੀ ਨਵੀਂ ਰੱਖੀ ਹੈ, ਸਤਨਾਮ ਦਾ ਸੈਲਫ
ਦਾ।
ਆਹੋ, ਮੈਂ ਤਗੜਾ
ਸਟਾਰਟ ਆ, ਇਹ ਧੱਕਾ ਲਾਉਣ ਨੂੰ ਕਰ।
ਆਹੋ, ਕੋਈ ਨੀ ਕੋਈ ਨੀ, ਦੇ ਦੋ, ਬਿਲਕੁਲ
ਚਲੋ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸੌਖਾ ਜਿਹਾ ਕੰਮ।
ਹਾਂਜੀ,
ਲਓ ਵੀ ਸਾਢੇ ਪੈਂਤੀ ਹਜ਼ਾਰ ਦੀ ਬੱਚੀ ਆ, ਗਿਆਰਾਂ ਦਸ ਗਿਆਰਾਂ ਕਿਲੋ ਦੁੱਧ, ਤਿੰਨ ਮਹੀਨੇ ਦੀ ਗੱਭ, ਚੈੱਕ ਪਾਸ।
ਚੈੱਕ ਪਾਸ। ਹਾਂਜੀ, ਵੱਡੀ ਵੱਛੀ, ਛੋਟੀ ਨਹੀਂ ਗੀ।
ਤੇ ਬਾਕੀ ਮੇਰਾ ਭਰਾ ਕੋਈ ਚੰਗਾ ਹੱਥ ਹੁੱਥ ਫੇਰਨ ਵਾਲਾ ਉੱਤੇ ਲੈ ਗਿਆ ਨਾ ਕਿਤੇ, ਕੋਈ ਖਲ ਵੜੇਵੇਂ ਪਾਉਣ ਵਾਲਾ, ਤੇ ਬੱਚੀ ਗਾਂ ਚੰਗੀ ਤਿਆਰ ਕਰ ਲਓਗੇ।
ਹਾਂ, ਨਸਲ ਵੀਰ ਜੀ ਵੀ ਪੂਰੀ ਨਸਲ ਪਤਲੀ ਚਮੜੀ ਦੀ ਵੱਛੀ ਆ।
ਬੱਚੀ ਦਾ ਸੰਧੂ ਸਾਹਿਬ ਕੰਮ ਆ ਤੇਰਾ ਨਾ।
ਫਿਰ ਫੇਸ ਵੇਖੋ ਕਿੱਡਾ ਸੋਹਣਾ ਨਿੱਕਾ ਜਿਹਾ ਬੂਥਾ ਵੇਖੋ, ਤੇ ਪ- ਉਹ ਵੀ ਬਰੀਕ ਬਿਲਕੁਲ, ਇਹਦੀ ਵੀ ਦੁੱਪੜ ਜੀ ਆ।
ਹਾਂ, ਲਓ ਵੀ ਭਰਾਵੋ, ਠੀਕ ਆ। ਸੋ ਇਹ ਵੀ ਤੋਕੜ ਗੱਭਣ ਨਾਗ ਸੀਗਾ।
ਹਾਂਜੀ, ਇਹ ਵੀਰ ਜੀ ਪਹਿਲੇ ਸੂਏ ਸੂਈ ਹੈ, ਦੂਜੇ ਵਾਸਤੇ ਚਾਰ ਮਹੀਨੇ ਦੀ ਚੈੱਕ ਪਾਸ ਜੀ।
ਇੱਧਰ ਕਾਹ ਬੱਚੀ ਖੜੀ ਆ ਸਤਨਾਮ? ਠੀਕ ਆ ਜੀ।
ਹਾਂਜੀ,
ਲਓ ਵੀ ਦੂਜਾ ਸੂਆ ਗਾਂ ਸੂਣਾ ਤੇ ਚੌਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਦੁੱਧ ਚਾਰ ਕਿੰਨਾ?
ਅੱਠ ਕਿਲੋ।
ਅੱਠ ਕਿਲੋ। ਲਓ ਜੀ, ਅੱਠ ਕਿਲੋ ਦੁੱਧ ਤੇ ਚੌਂ ਮਹੀਨਿਆਂ ਦੀ ਗੱਭ, ਚੈੱਕ ਪਾਸ ਆ। ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਤੇ ਪਹਿਲੇ ਸੂਏ ਦੇ ਵਿੱਚ ਹੁਣ ਚੱਲਣ ਡਈ ਆ।
ਹਾਂ, ਪਹਿਲੇ ਸੂਈ ਹੈ,
ਅੱਠ ਕਿਲੋ ਦੁੱਧ ਆ ਤੇ ਵੱਛੀ ਦਾ ਕੱਦ ਹਾਈਟ ਮੀਡੀਅਮ ਆ, ਬਾਕੀ ਰੰਗ ਰੁੰਗ ਫੈਸ਼ਨ ਬਹੁਤ ਆ, ਠੀਕ ਆ ਜੀ। ਆਹ ਵੇਖੋ,
ਬਰੀਡ ਵਾਲੀ ਬਹੁਤ ਜ਼ਿਆਦਾ ਚੰਗੀ
ਕਿਤੇ ਭੈਣ ਭਰਾਵਾਂ ਦੇ ਦਿਮਾਗ 'ਚ ਵੱਜਦੀ ਵੀ ਕਿਤੇ ਛੇ ਸੱਤ ਦਾ ਕਿਤੇ ਅੱਠ ਨਾ ਕਹਿ ਦਿੱਤਾ ਹੋਵੇ।
ਹੈ। ਮੇਰੀ ਮੇਰੀ ਇੱਕ ਮੇਰੀ ਵੀਰ ਜੀ ਗੱਲ ਸੁਣੋ, ਇਹ ਨਾ ਚਲੋ ਹਰ ਕ- ਕੰਮ ਦੇ ਆ, ਮਤਲਬ ਸਾਰੇ ਆਪਣੇ ਭੈਣ ਭਰਾ ਵਾ।
ਹਾਂ ਹਾਂ,
ਹੁਣ ਉਹ ਜਿੱਦਾਂ ਨਾ ਜਿੱਦਾਂ ਮਤਲਬ ਜਿੱਦਾਂ ਹੋਇਆ ਅੱਗ ਦੀ ਰੇੜੀ ਟਟਹਿਰੀਆਂ ਕਰਨ ਵਾਲੀ ਗੱਲ ਬਣੀ ਵੀ ਉਹ ਜਿਹੜਾ ਕੋਈ ਵੀਰ ਭਰਾ ਆਉਂਦਾ ਨਹੀਂ, ਉਹ ਲੀਟਰ ਹੀ ਵੱਜਦੇ ਆ, ਗਰੰਟੀ ਵਾਲਾ ਕੰਮ ਖਤਮ ਹੋ ਗਿਆ ਹੁਣ।
ਦੱਸਾਂ ਵੀ ਚੱਕਰ ਏ, ਹੱਥ ਸਾਰਿਆਂ ਨੂੰ ਲੱਗ ਚੁੱਕੇ ਆ,
ਹੁਣ ਗਰੰਟੀ ਕਰਨੀ ਹੈ।
ਹਾਂ, ਹੱਥ ਵੇਖੋ।
ਕੋਈ ਕਿਸੇ ਦਾ ਫੂਕਿਆ, ਕੋਈ ਕਿਸੇ ਦਾ ਫੂਕਿਆ। ਇਹ ਸਤਨਾਮ ਇੱਕ ਇਹ ਗੱਲ ਦੱਸਦੀ ਆ ਵੀ ਪਸ਼ੂ ਵੈਸੇ ਸਾਰੇ ਅੱਜ ਆਪਣੇ ਦੁੱਧ ਵਾਲੇ ਹੀ ਆ, ਭਾਵੇਂ ਤੋਕੜ ਗੱਭਣ
ਹੂੰ ਹਾਂ
ਹਾਂਜੀ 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 ਹਾਂ।
ਤੇ ਭਾਵੇਂ ਸੱਜਰ।
ਹਾਂਜੀ, ਇਹ ਸਵੇਰ ਦੀ ਵੀ ਜੀ ਚਵਾਈ ਚਾਰ ਕੁ ਵਜੇ ਕਰਤੀ, ਉਹ ਤੁਸੀਂ ਆਣਾ ਥੋੜਾ ਟਾਈਮ ਆ ਜਾਣਾ।
ਚੋਏ ਚਵਾਏ ਕਿੰਨੇ ਕੁ ਵਜੇ ਆ? ਤੇ ਦਿੱਖ ਦੁੱਖ ਤਾਂ ਥੱਲਿਓਂ ਅਜੇ ਮੈਂ ਦਿੱਖ ਦੁੱਖ ਵਾਲੇ ਪਾਸਿਓਂ ਸ਼ੋਅ ਕਰਦੇ ਪਏ ਨਾ ਪਸ਼ੂ ਕਿ ਸੁਬਾਹ ਚਵਾਈ ਕਿੰਨੇ ਕੁ ਵਜੇ ਹੋਊ, ਪੁੱਛ ਲਈਏ।
ਹਾਂ ਹਾਂ, ਨਹੀਂ ਨਹੀਂ ਚਾਰ ਵਜੇ ਮਾਲ ਚੋਦਾ ਸੀ, ਤੁਸੀਂ ਆ ਤਾਂ ਵੀ ਅੱਠ ਵਜੇ ਆ ਜਾਣਾ ਵਾ ਤੇ ਸਾਨੂੰ ਇਹ ਜਿਹੜਾ ਮਾਲ ਫੱਬ ਜੂਗਾ।
ਹਾਂ, ਚਲੋ ਚਲੋ ਠੀਕ ਆ ਭਾਈ।
ਚਲੋ ਹੁਣ ਤੁਸੀਂ ਥੋੜਾ ਲੇਟ ਹੋ ਗਏ, ਗੱਲ ਵੱਖਰੀ ਆ। ਹਾਂਜੀ ਹਾਂਜੀ,
ਲਓ ਵੀ ਭਰਾਵੋ, ਚਾਰ ਮਹੀਨੇ ਦੀ ਗੱਭ, ਚੈੱਕ ਪਾਸ ਤੇ ਅੱਠ ਕਿਲੋ ਦੁੱਧ, ਵੱਛੀ ਦਾ ਰੇਟ ਪੁੱਛ ਲੈਨੇ ਆ। ਸਤਨਾਮ, ਕਿੰਨੇ ਦੀ ਦੇ ਦਈਏ?
ਰੇਟ ਇਹਦਾ ਛੋਟਾ ਜਿਹਾ ਹੀ ਹੈ ਜੀ,
ਆ ਬੋਲ ਗਏ
ਨਿੱਕੀ ਜਿਹੀ ਗਾਂ ਨਿਗਾਹ ਪਾ ਕੇ
ਪੈਂਤੀ ਹਜ਼ਾਰ ਦੀ ਪਹੁੰਚਾ ਦਾਂਗੇ ਜੀ।
ਪੈਂਤੀ ਦੀ।
ਹਾਂਜੀ, ਅੱਧ ਚ ਆਈ ਵੀਰ ਜੀ,
ਸਤਨਾਮ ਆ ਦੂਜਾ ਪ੍ਰਤਾਪ।
ਪੈਂਤੀ ਕਿਤੇ ਨਹੀਂ ਪਹੁੰਚਾਉਂਦੇ, ਪੱਚੀ ਸੌ ਰੁਪਈਆ ਇਹਦੇ ਵਿੱਚੋਂ ਵੀ ਛੋੜ, ਠੰਡਾ ਨਾਲ ਖਰਚ ਕਰਨਾ
ਹਾਂ ਹਾਂ ਹੈ
ਜਾਂ ਪੰਜੀ ਸੌ ਬਾਅਦ
ਇਹਦੇ ਤੋਂ ਵੀ ਪੱਚੀ ਸੌ ਰੁਪਈਆ ਛੋੜ।
ਸਾਢੇ ਪੈਂਤੀ ਚੋਂ ਸਾਢੇ ਬੱਤੀ
ਸਾਢੇ ਬੱਤੀ, ਸਾਢੇ ਬੱਤੀ।
ਸਾਢੇ ਬੱਤੀ ਹੋ ਗਿਆ ਜ਼ਿਆਦਾ, ਚਲੋ ਪੈਂਤੀ ਹਜ਼ਾਰ ਦੀ ਚੰਗੀ, ਚਲੋ ਕੋਈ ਨਹੀਂ।
ਹੋ ਗਿਆ। ਅੱਛਾ,
ਹਾਂ, ਚੰਗੀ ਨਹੀਂ, ਨਹੀਂ ਨਹੀਂ, ਕੋਈ ਨਹੀਂ ਹੁੰਦਾ।
ਹੋਰ ਹੋਰ ਕੁਛ?
ਨਹੀਂ ਹੋਰ ਨਹੀਂ ਵੀਰ ਜੀ, ਨਹੀਂ ਨਹੀਂ ਹੋਰ ਮਿਹਰਬਾਨੀ, ਨਹੀਂ ਨਹੀਂ ਹੋਰ ਨਹੀਂ ਆਏਗਾ, ਮੇਰੇ ਕੋਲ ਹੋਰ ਗਲਤ ਕੰਮ ਨਹੀਂ ਹੋਰ ਗੱਲ ਕਰ।
ਪੰਜ ਸੌ ਛੋੜ ਕਰਦੇ ਤੂੰ ਦਮ ਤੋਂ ਆਇਆ,
ਨਹੀਂ ਆਖੋ ਨਹੀਂ ਫਿਰ ਜ਼ਿਆਦਾ
ਉਹ ਤੇ ਸੋਟੀਆਂ ਮਾਰਦਾ ਸੰਧੂ ਸਾਹਿਬ।
ਬੱਤੀ ਦੀ ਬੱਤੀ ਦੀ ਉਹ ਮੈਂ ਵਿਖਾਈ ਆ ਨਾ ਸਾਰਾ ਕੋਈ ਨਾਲੋਂ ਨਾਲ ਹੀ ਤੇ
ਆਹੋ,
ਨਹੀਂ, ਜਾਂ ਬੱਤੀ ਫਿਰ ਕੋਹ ਨਹੀਂ ਜੇ ਬਾਈਨਾ, ਦੋ ਹਜ਼ਾਰ ਪੱਚੀ ਸੌ ਭਾਰਾ ਪੈ ਜਾਣਾ ਵਾ।
ਹੈ।
ਉਹ ਕੁਛ ਨਹੀਂ ਹੁੰਦਾ, ਹੁਣ ਬਚਦਾ ਬਚਾਉਂਦਾ ਨਹੀਂ ਗਾ, ਵੇਖਣਾ ਜਾਣਦੇ ਹੋਣਾ।
ਲੈ
ਹਾਂ
ਪ੍ਰਤਾਪ ਨੇ ਡੰਡਾ ਕਿਸੇ ਸਤਨਾਮ ਡਰ ਗਿਆ ਜੀ।
ਹਾਂ, ਭਰਾ ਮੇਰਾ ਵੱਡਾ ਮੇਰਾ
ਚਲੋ ਨਹੀਂ
ਐਵੇਂ ਕੋਈ ਗੱਲ ਨਹੀਂ, ਹੱਸਦੇ ਆ। ਲਓ ਵੀ ਬੱਤੀ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ।
ਇਹਨਾਂ ਵਿੱਚ ਵੀਰ ਜੀ ਕੋਈ ਮੰਨ ਲਓ ਪੰਜ ਸੱਤ ਦਸ ਹਜ਼ਾਰ ਵਾਲਾ ਗਿਆ ਨਹੀਂ, ਹਜ਼ਾਰ ਹਜ਼ਾਰ ਬਾਰਾਂ ਬਾਰਾਂ ਉਹਦੀ ਖੇੜੀ ਆ।
ਚਲੋ ਜੀ, ਚੰਗੀ ਗੱਲ।
ਆਹ ਉਹ ਆਖੀ ਚਲੋ ਮਾਲ ਫੇਰ ਫੜਾਂਗੇ, ਗਾੜੀ ਵੇਚਾਂਗੇ ਨਾ।
ਨਾ ਜ਼ਿਆਦਾ ਦੇ ਕੋਈ ਵੇਖੋ ਤਾਂ
ਲਓ ਵੀ ਭਰਾਵੋ, ਤੋਕੜ ਗੱਬਣ ਜਿਹੜੇ ਵੀਰ ਚਾਹੁੰਦੇ ਨਾ ਵੀ ਤੋਕੜ ਗੱਬਣ ਖਰੀਦਣਾ, ਚਾਰ ਅੱਜ ਪਸ਼ੂ ਆ ਤੋਕੜ ਗੱਬਣ ਆ।
ਹਾਂਜੀ, ਇਹ ਪਹਿਲੇ ਸੂਏ ਵੀਰ ਜੀ ਇਹਨੇ ਦੂਜੇ ਸੂਣਾ ਜੀ, ਤੇ ਤਿੰਨਾਂ ਦੀ ਉਹ ਵੀ ਚੈੱਕ ਪਾਸ ਹੋਈ ਜੀ, ਤਿੰਨਾਂ ਮਹੀਨਿਆਂ ਦੀ ਸਾਢੇ ਪੰਜ ਕਿਲੋ
ਤੁਹਾਨੂੰ ਲਾਸਟ ਵਿੱਚ ਇੱਧਰ ਵੱਛੀ ਆਪਾਂ ਦਿਖਾਉਣੇ ਆ। ਦੂਜਾ ਸੂਆ ਸੋਹਣਾ ਵੱਛੀ ਨੇ। ਚੈੱਕ ਪਾਸ ਕਿੰਨੇ ਟਾਈਮ ਦੀ ਆ? ਤੇ ਦੁੱਧ ਸਾਢੇ ਪੰਜ ਕਿਲੋ ਦੁੱਧ ਆ ਦੋਸਤੋ, ਦੂਜੇ ਸੂਬੇ ਗਾ ਸੂਣਾ ਕਰਮ ਵਾਲੀ ਨੇ ਤੇ ਚੈੱਕ ਪਾਸ ਆ।
ਦੋ ਦੋਵੇਂ ਟਾਈਮ ਮਿਲਦੀ ਜੀ। ਇਸ ਤਰ੍ਹਾਂ ਖੁਰਲੀ ਤੇ ਥੋੜਾ ਬਹੁਤਾ ਪਾ ਕੇ ਬਹਿਣਾ, ਉਸੇ ਪਸਮ ਰਹਿੰਦੀ
ਸਾਢੇ ਪੰਜ ਕਿਲੋ ਵੱਛੀ ਤੇ ਦੁੱਧ ਆ, ਦਰਮਿਆਨੀ ਜੀ ਹਾਈਟ ਆ ਵੱਛੀ ਦੀ, ਠੀਕ ਆ।
ਆ। ਜਰਸੀ ਕ੍ਰਾਸ ਜੀ ਆ।
ਜਰਸੀ ਦੇ ਵਿੱਚ ਕੋਈ ਕ੍ਰਾਸ ਮੰਨ ਲਏ, ਠੀਕ ਆ ਜੀ। ਬਾਕੀ ਆਹ ਵੇਖ ਸਕਦੇ ਜੀ, ਬੂਥੀ ਬਾਥੀ ਬਹੁਤ ਸੋਹਣੀ ਹੈ, ਰੰਗ ਫੇਸ ਜਿਹੜਾ ਵਾਈਟ ਆ ਸਾਰਾ, ਤੇ ਲੰਬਾਈ ਲੰਬੂਈ ਵੱਛੀ ਦੀ ਪੂਰੀ ਹੈ, ਲੰਬੀ ਲੰਬੀ ਪੂਰੀ ਆ, ਹਾਈਟ ਦਰਮਿਆਨੀ ਹੈ ਤੇ ਸਾਢੇ ਪੰਜ ਕਿਲੋ ਦੁੱਧ ਤਿੰਨਾਂ ਮਹੀਨਿਆਂ ਦੀ, ਤਿੰਨਾਂ ਦੀ ਚੈੱਕ ਪਾਸ ਆ।
ਤਿੰਨਾਂ ਦੀ ਚੈੱਕ ਪਾਸ ਹੋਈ ਹੈ ਜੀ।
ਲਓ ਵੀ ਭਰਾਵੋ, ਠੀਕ ਆ ਜੀ। ਅੱਗੇ ਮੇਰੇ ਵੀਰੋ, ਜਿਹੜੇ ਜਿੱਦਾਂ ਵੀ ਕਿਸੇ ਭਰਾ ਦੀ ਸੰਤੁਸ਼ਟੀ ਤਸੱਲੀ ਹੁੰਦੀ, ਉਦਾਂ ਹੀ ਆਪਣੀ ਸੰਤ- ਤਸੱਲੀ ਕਰੋ। ਮਾਲ ਭਾਵੇਂ ਕਿਸੇ ਨੇ ਤੀਹ ਹਜ਼ਾਰ ਖਰਚਣਾ, ਭਾਵੇਂ ਕੋਈ ਤਿੰਨ ਖਰਚਣਾ, ਭਾਵੇਂ ਤਿੰਨ ਲੱਖ ਖਰਚਣਾ, ਤਾਂ ਆਪਣੀ ਤਸੱਲੀ ਕਰੋ ਮੇਰਾ ਭਰਾ, ਕੋਈ ਵੀ ਰੋਕ ਟੋਕ ਹੈਗੀ।
ਹਾਂਜੀ ਹਾਂਜੀ ਤਸੱਲੀ ਕਰੋ ਜੀ, ਮੁੜ ਕੇ ਇਹਦਾ ਬਾਅਦ ਚ ਲਾਵਾਂ ਮਾੜਾ।
ਤਸੱਲੀ ਪਹਿਲੋਂ ਸੰਧੂ ਸਾਹਿਬ, ਅਸੀਂ ਤੇ ਆਪ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤਸੱਲੀ ਪਹਿਲੋਂ ਕਰਿਆ ਕਰੋ ਤੁਸੀਂ, ਕਿਸੇ ਤੇ ਨਾ ਰਿਹਾ ਕਰੋ।
ਹਾਂ ਹਾਂ ਬਿਲਕੁਲ। ਸਤਨਾਮ, ਵੱਛੀ ਦੁੱਧ ਦੇ ਅਕੋਰਡਿੰਗ ਤੇ ਸੂਏ ਦੇ
ਹਾਂਜੀ, ਇਹਦਾ ਮੁੱਲ ਵੀ ਜੀ ਜਿੰਨਾ ਮਰਜ਼ੀ ਤੀਹ ਬੱਤੀ ਕਰੀਏ, ਸਾਢੇ ਸਤਾਈ ਹਜ਼ਾਰ ਦੀ ਦੇ ਦਾਂਗੇ। ਕਿਉਂਕਿ ਪਹਿਲਾਂ ਹੀ ਛੋੜ ਕਰਦੇ ਪ੍ਰਧਾਨ ਨੂੰ ਨਹੀਂ ਆਖਣਾ ਕੋਈ।
ਸਾਢੇ ਸਤਾਈ ਦੀ। ਪ੍ਰਤਾਪ,
ਹਾਂ, ਨਹੀਂ ਨਹੀਂ, ਛੋੜ ਨਹੀਂ ਕਰਨੀ, ਪੰਜੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਆਹ ਆਹ
ਕਿੱਡੀ ਚੰਗੀ ਬੱਚੀ, ਭਾਵ ਨਿਗਾਹ ਜਰਾ ਕੋਈ ਨਹੀਂ ਹੁੰਦਾ ਨਾ, ਪੰਜੀ ਦੀ ਦੇਵਾਂਗੇ ਸੰਧੂ ਸਾਹਿਬ, ਇਹ ਬਿਲਕੁਲ ਪਾਸ
ਉਹ ਬੇੜਾ ਬਹਿਣੇ ਆ, ਕੋਈ ਬੰਦਿਆਂ ਦਾ ਕੰਮ ਕਰ।
ਪੰਜੀ ਹਜ਼ਾਰ।
ਸੁੱਟ ਕੇ ਇੱਕੋ ਸਿੱਕੇ ਫੜੇ ਹੋ ਜਿਹੜਾ ਗਰਕਾ ਖੇਡਣੇ ਪੈਣਾ ਇਹ ਜਿੱਦਾਂ
ਨਿੱਕਾ ਬਾ।
ਇਹ ਮੈਨੂੰ ਮੈਨੂੰ ਤਾਂ ਲੱਗਦਾ ਮਾਹੌਲ ਦੂਜਾ ਹੀ ਬਣ ਜਾਣਾ ਇੱਥੇ।
ਕਦੀ ਯਾਰ ਉਹ ਕਾਸਲੇ ਦਾ ਨਹੀਂ ਮੈਂ
ਨਹੀਂ ਨਹੀਂ, ਮੇਰਾ ਭਰਾ, ਮੈਂ ਨਹੀਂ ਕਰ ਸਕਦਾ।
ਨਹੀਂ, ਟ੍ਰੇਨਿੰਗ ਤਾਂ ਤੁਸੀਂ ਲਈ ਜੇ ਤੇ ਮਾੜਾ ਜਿਹਾ ਵੀ ਕਰਕੇ ਵਿਖਾ ਦਿਓ ਇੱਕ ਵਾਰੀ।
ਨਹੀਂ ਨਹੀਂ ਕਿੱਥੋਂ ਲਈ ਹੈ?
ਨਹੀਂ ਨਹੀਂ ਨਹੀਂ,
ਅਸੀਂ ਮਾਲ ਦੀ ਟ੍ਰੇਨਿੰਗ ਲਈ ਹੈ।
ਲੋਕਾਂ ਅਗਲਾ ਗਤਕਾ ਖੇਡਣ ਲੱਗੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਅੱਛਾ ਸਾਹਿਬ, ਮਤਲਬ ਕਿ ਪੱਚੀ ਹਜ਼ਾਰ ਦੀ ਹੋ ਜੂਗੀ ਇਹ।
ਚਲੋ ਜੀ,
ਹਾਂਜੀ, ਪੂਰੇ ਪੱਚੀ ਹਜ਼ਾਰ।
ਲਓ ਵੀ ਭਰਾਵੋ, ਪੱਚੀ ਹਜ਼ਾਰ ਦੀ ਹੋ ਜੂਗੀ ਲਾਸਟ ਤੋਂ ਲਾਸਟ। ਇਹ ਅੱਜ ਨਗ ਨੇ ਹਾਸੇ ਨਾਲ ਹੱਸ ਰਿਹਾ, ਚਲੋ ਹੱਸਣਾ ਵੀ ਬੜਾ ਜ਼ਰੂਰੀ ਹੈ
ਬਸ ਬਸ।
ਹਾਂਜੀ ਹਾਂਜੀ
ਨਾਲ ਦੀ ਨਾਲ, ਠੀਕ ਆ ਜੀ। ਅੱਜ ਕੱਲ ਜਿਹੋ ਜਿਹਾ ਦੋਸਤੋ ਦੁਨੀਆਦਾਰੀ ਹੋਈ ਪਈ ਆ, ਹੱਸਣਾ ਬੜਾ ਲਾਜ਼ਮੀ ਆ, ਠੀਕ ਆ ਜੀ।
ਹਾਂਜੀ।
ਤੇ ਬਾਕੀ ਮੇਰਾ ਵੀਰ ਇਸੇ ਤਰ੍ਹਾਂ ਤੁਸੀਂ ਮੌਜ ਮੇਲੇ ਵੀ ਕਰਦੇ ਰਿਹਾ ਕਰੋ। ਤੇ ਨਾਲ ਦੀ ਨਾਲ ਆ ਵਹਿੜਾਂ ਤੁਹਾਨੂੰ ਦਿਖਾਈਆਂ ਨੇ ਆਪਾਂ ਟੋਟਲ ਸੱਤ, ਤਿੰਨ ਸੂਈਆਂ ਸਵਾਈਆਂ ਨੇ, ਬੱਚੇ ਪ੍ਰੋਪਰ ਦਿਖਾਤੇ ਆ ਨਾਲ, ਜਿਨ੍ਹਾਂ ਦੇ ਵਿੱਚੋਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਬਹੁਤ ਖੂਬਸੂਰਤ ਸੀਗੀਆਂ। ਵੱਡੀ ਜਰਸੀ ਵਿਖਾਈ ਤੁਹਾਨੂੰ ਕੋਈ ਅਠਾਰਾਂ ਉੱਨੀ ਅਠਾਰਾਂ ਉੱਨੀ ਲੀਟਰ ਤੇ ਚੱਲਣ ਵਾਲੀ। ਤੇ ਇੱਧਰ ਜਿਹੜੇ ਤੋਕੜ ਗੱਬਣ ਨਗ ਦਿਖਾਤੇ ਆ, ਬੜੀ ਭੈਣ ਭਰਾ ਡਿਮਾਂਡ ਕਰਦੇ ਰਹਿੰਦੇ ਆ। ਤੇ ਕੋਈ ਤਿੰਨ ਮਹੀਨੇ ਦੀ, ਕੋਈ ਚੌਂ ਦੀ, ਕੋਈ ਢਾਈਆਂ ਦੀ, ਗੱਬਣ ਚੈੱਕ ਪਾਸ ਆ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਲਿਓ। ਤੇ ਸਤਨਾਮ, ਇੱਕ ਨੰਬਰ ਬੋਲ ਵੀਰ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ ਵੀਰ ਸਤਨਾਮ।
ਹਾਂਜੀ,
ਲਓ ਵੀ ਭਰਾਵੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।